ਜ਼ਿਲ੍ਹਾ ਰੂਪਨਗਰ ਵਿੱਚ ਪੁਲਿਸ ਵੱਲੋਂ ਗੈਰ ਕਾਨੂੰਨੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਇੱਕ ਸਰਚ ਅਭਿਆਨ ਚਲਾਇਆ ਗਿਆ। ਐਸਐਸਪੀ ਗੁਰਲੀਨ ਸਿੰਘ ਖੁਰਾਣਾ ਦੀ ਹੁਕਮਾਂ ਅਨੁਸਾਰ ਐਸਪੀ ਸਾਰਾ, ਡੀਐਸਪੀ ਗੁਰਦੀਪ ਸਿੰਘ ਸੰਧੂ, ਐਸਐਚਓ ਨਰਿੰਦਰ ਸਿੰਘ, ਐਸਐਚਓ ਸੁਨੀਲ ਕੁਮਾਰ ਤੇ ਹੋਰ ਪੁਲਿਸ ਮੁਲਾਜ਼ਮਾਂ ਵੱਲੋਂ ਵੱਖ-ਵੱਖ ਥਾਵਾਂ ਚੈਕਿੰਗ ਕੀਤੀ ਗਈ। ਪੂਰਾ ਮੋਰਿੰਡੇ ਇਲਾਕੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ ਤੇ ਕੀ ਕਹਿ ਰਹੇ ਨੇ ਲੋਕ।
ਅ, ਅੱਜ ਦਾ ਜਿਹੜਾ ਸਾਡਾ ਇਹ ਆਪਰੇਸ਼ਨ ਈਗਲ ਹੈਗਾ, ਆਪਰੇਸ਼ਨ ਈਗਲ ਦੇ ਤਹਿਤ ਅਸੀਂ ਸਰਚ ਐਂਡ ਕਾਰਡਨ ਆਪਰੇਸ਼ਨ ਕੀਤਾ ਗਿਆ ਐਸਪੀ ਡੀ ਮੈਡਮ ਰੁਪਿੰਦਰ ਕੌਰ ਸਰਾਂ ਦੀ ਸੁਪਰਵਿਜ਼ਨ ਦੇ ਹੇਠ, ਤੇ ਉਹਦੇ ਵਿੱਚ ਅਸੀਂ ਜੋਗੀਆਂ ਦਾ ਮੁਹੱਲਾ, ਸੰਤ ਨਗਰ, ਇਉਂ ਪਿੰਡ ਇਉਂਦ, ਇਹ ਸਾਰਾ ਏਰੀਆ ਦੇ ਵਿੱਚ ਅਸੀਂ ਸਰਚ ਕੀਤੀ ਹੈ। ਸ ਇਹਦੇ ਵਿੱਚ ਇਹੀ ਹੈਗਾ ਵੀ ਜਿਹੜੇ ਅ, ਜਿਨ੍ਹਾਂ ਦੇ ਮੁਕੱਦਮੇ ਦਰਜ ਨੇ, ਨਸ਼ਾ ਕਰਨ ਦੇ ਆਦੀ ਨੇ ਜਾਂ ਨਸ਼ਾ ਵੇਚਦੇ ਨੇ, ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਾਫੀ ਚੰਗੀ ਤਰ੍ਹਾਂ ਉਹਨਾਂ ਦੀ ਅ, ਤਲਾਸ਼ੀ ਕੀਤੀ ਹੈ, ਭਜਾਇਆ ਵੀ ਹੈ ਉਹਨਾਂ ਨੂੰ। ਕੁਝ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਹੈਗੇ, ਕੁਝ ਮੋਟਰਸਾਈਕਲ ਵੀ ਰਾਉਂਡ ਅਪ ਕੀਤੇ ਹੈਗੇ। ਉਹ 'ਚ ਅਸੀਂ ਸਾਡੀ ਪੁੱਛਗਿੱਛ ਚੱਲਦੀ ਹੈਗੀ ਤੇ ਜੋ ਵੀ ਇਹਨਾਂ ਕੋਲ ਰਿਕਵਰੀ ਹੋਏਗੀ ਤੇ ਪੁੱਛਗਿੱਛ ਦੌਰਾਨ ਉਸ ਤੋਂ ਬਾਅਦ ਤੁਹਾਨੂੰ ਅਸੀਂ ਸ਼ਾਮ ਨੂੰ ਬਰੀਫ ਕਰਾਂਗੇ। ਤੇ ਅੱਗੇ ਤੋਂ ਵੀ ਸਾਡਾ ਇਹ ਆਪਰੇਸ਼ਨ ਜਾਰੀ ਰਹੇਗਾ। ਨਾਲ ਇਹ ਵੀ ਹੈਗਾ ਜੀ, ਅਸੀਂ ਨਾ ਪਬਲਿਕ ਮੀਟਿੰਗਾਂ ਵੀ ਕਰ ਰਹੇ ਹਾਂ ਅ, ਲੋਕਾਂ ਨੂੰ ਅਵੇਅਰ ਕਰਨ ਦੀ, ਤਾਂ ਜੋ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਬਚਿਆ ਜਾ ਸਕੇ। ਇਹ ਇਸ ਇਹ ਜਦੋਂ ਅਸੀਂ ਸਰਚ ਆਪਰੇਸ਼ਨ ਕਰਦੇ ਸੀਗੇ ਤਾਂ ਉਹਦੇ ਵਿੱਚ ਨਾ ਕੁਝ ਸ਼ੱਕੀ ਨੌਜਵਾਨ ਸੀ ਜਿਹੜੇ ਪੁਲਿਸ ਦੇ ਦੇਖ ਕੇ ਭੱਜ ਗਏ ਸੀਗੇ, ਤੋਂ ਸਾਡੀ ਐਸਐਚਓ ਸਦਰ ਦੀ ਟੀਮ ਨੇ ਬੜੀ ਮਿਹਨਤ ਕਰਕੇ ਉਹਨਾਂ ਬੰਦਿਆਂ ਨੂੰ ਅ, ਛੱਤ ਦੇ ਉੱਪਰੋਂ ਵੀ ਇੱਕ ਸਾਡੇ ਮੁਲਾਜ਼ਮ ਨੇ ਛਾਲ ਮਾਰ ਕੇ ਫੜਿਆ ਹੈਗਾ। ਤੇ ਉਹ ਐਕਚੁਅਲੀ ਅਜੇ ਉਹਨਾਂ ਕੋਲੋਂ ਕੁਛ ਰਿਕਵਰੀ ਨਹੀਂ ਹੋਈ। ਮੋਟਰਸਾਈਕਲ ਆ, ਮੋਟਰਸਾਈਕਲ ਦੇ ਵਿੱਚ ਕੁਛ ਇੱਕ ਵੈਪਨ ਵੀ ਸੀ, ਉਹ ਕ- ਕਿਰਪਾਨ ਟੈ ਵਰਗੀ ਚੀਜ਼ ਕੋਈ ਸੀਗੀ, ਤੇ ਉਹ ਅਸੀਂ ਉਹਨਾਂ ਨੂੰ ਅਜੇ ਰਾਉਂਡ ਅਪ ਕੀਤਾ ਹੈਗਾ, ਪੁੱਛਗਿੱਛ ਕਰਾਂਗੇ ਤੇ ਇਹਨਾਂ ਤੋਂ ਜੇ ਕੋਈ ਰਿਕਵਰੀ ਹੋਈ ਤੇ ਇਹਨਾਂ ਦੇ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।